ਕਨੈਕਸ਼ਨ ਚਾਹੀਦਾ ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਅਸੀਂ ਲੈਟਰ ਇਸ਼ੂ ਕਰਤਾ ਕਿ ਅੱਜ ਤੋਂ ਬਾਅਦ ਕੋਈ ਵੀ ਨਵਾਂ ਕਨੈਕਸ਼ਨ ਅਪਲਾਈ ਕਰੇਗਾ ਜਿੰਨੇ ਦਾ ਮਰਜ਼ੀ ਕਿਲੋਵੋਟ ਹੋਵੇ ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ ਉਹਨੂੰ ਕਨੈਕਸ਼ਨ ਮਿਲੇਗਾ ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖਨੇ ਜੇ ਤਾਂ ਕਿਰਾਏ ਤੇ ਜਗ੍ਹਾ ਹੈ ਤਾਂ ਲੀਜ਼ ਡੀਡ ਜੇ ਉਹ ਮਾਲਕ ਹੈ ਤਾਂ ਉਹਦੀ ਮਲਕੀਅਤ ਦਾ ਆ ਡਾਕੂਮੈਂਟ ਜੇ ਆਧਾਰ ਕਾਰਡ ਕਿਸੇ وجہ ਨਾਲ ਉਹਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰਦੇ ਹਾਂ ਡਰਾਈਵਿੰਗ ਲਾਇਸੈਂਸ ਵੋਟਰ ਆਈਡੀ ਜਿੱਦੇ ਚ ਐਡਰੈਸ ਹੋਵੇ ਜਾਂ ਪਾਸਪੋਰਟ ਦੀ ਕਾਪੀ ਵੀ ਆਰ ਗੋਇੰਗ ਅਵੇ ਵਿਦ ਆਲ ਨੋ ਆਬਜੈਕਸ਼ਨ ਸਰਟੀਫਿਕੇਟਸ ਐਸ ਫਾਰ ਐਸ ਨਿਊ ਪਾਵਰ ਕਨੈਕਸ਼ਨ ਇਜ਼ ਕਨਸਰਨ ਪਹਿਲਾਂ ਤਾਂ ਸਾਰੇ ਪ੍ਰੈਸ ਦੇ ਭਰਾਵਾ ਤੇ ਪੈਨਾਦ ਨੂੰ ਸਤਿ ਸ਼੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਅੱਜ ਅਸੀਂ ਇੱਕ ਰੈਗੂਲਰਲੀ ਅਸੀਂ ਪਾਵਰ ਰਿਫਾਰਮਸ ਦੀ ਅਨਾਉਂਸਮੈਂਟ ਕਰ ਰਹੇ ਹਾਂ ਅੱਜ ਅਸੀਂ ਇੱਕ ਬੜਾ ਵੱਡਾ ਪਾਵਰ ਰਿਫਾਰਮ ਲੈ ਕੇ ਆ ਰਹੇ ਹਾਂ ਔਰ ਉਹਦੀ ਅਨਾਉਂਸਮੈਂਟ ਕਰ ਰਹੇ ਹਾਂ ਉਹ ਇਹ ਹੈ ਕਿ ਅੱਜ ਤੋਂ ਬਾਅਦ ਕਿਸੇ ਨੂੰ ਕਨੈਕਸ਼ਨ ਚਾਹੀਦਾ ਉਹਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈ ਵੀ ਆਰ ਗੋਇੰਗ ਅਵੇ ਵਿਦ all no objection certificates as far as new power connection is concerned a jede ke sadi leadership hai sade honorable national convener kejriwal ji sade honorable mukhyamantri sardar bhagwan singh maan ji e unna di guidance hai unna ne sanu keha ke badi complaints aariyan aur sade kol bhi badiyan complaints aariyan si ke loki connection apply kar dende si kinne kinne mahine ਉਹਨਾਂ ਨੂੰ ਕਲੈਕਸ਼ਨ ਕਨੈਕਸ਼ਨ ਨਹੀਂ ਮਿਲਦਾ ਔਰ ਮੇਨ ਰੀਜ਼ਨ ਇਹਦਾ ਇਹ ਹੁੰਦਾ ਸੀਗਾ ਕਿ ਉਹਨਾਂ ਕੋਲ ਐਨਓਸੀ ਨਹੀਂ ਹੁੰਦਾ ਸੀ ਦੇਖੋ ਬਿਜਲੀ ਬੋਰਡ ਇੱਕ ਇੰਡੀਪੈਂਡੈਂਟ ਬਾਡੀ ਹੈਗੀ ਹੈ ਅਸੀਂ ਇਹ ਚਾਹੁੰਦੇ ਆਂ ਵੀ ਅਸੀਂ ਤਾਂ ਲੋਕਾਂ ਨੂੰ ਬਿਜਲੀ ਦਈ ਆ ਕਿਸੇ ਹੋਰ ਡਿਪਾਰਟਮੈਂਟ ਨੇ ਜੇ ਐਨਓਸੀ ਨਹੀਂ ਦਿੱਤਾ ਪਹਿਲੀ ਗੱਲ ਤਾਂ ਲੋਕੀ ਕਿਉਂ ਪ੍ਰੋਬਲਮ 'ਚ ਆ ਔਰ ਅਸੀਂ ਆਪਣੀ ਬਿਜਲੀ ਕਿਉਂ ਨਾ ਵੇਚ ਸਕੀ ਆ ਚਾਹੇ ਕਮਰਸ਼ੀਅਲ ਹੈ ਰੈਜ਼ੀਡੈਂਸ਼ੀਅਲ ਹੈ ਇੰਡਸਟਰੀਅਲ ਹੈ why we should not be able to sell our power to people eh piche tonu pata gurg sahib ne join kita inna naal discussion hui tenan ne sara dekhe ki kis tarah ho sakda hai aur relevant departments naal gal karke eh assi letter issue karta hai ki ajj to baad koi bhi nawa connection apply karega jinne da marzi kilowatt ho gaye ਉਹਦਾ ਪਲਾਟ ਜਿੱਥੇ ਮਰਜ਼ੀ ਹੋਵੇ ਉਹ ਜਿੱਥੇ ਲਈ ਮਰਜ਼ੀ ਉਹਨੂੰ ਚਾਹੀਦਾ ਹੋਵੇ ਉਹਨੂੰ ਕਨੈਕਸ਼ਨ ਮਿਲੇਗਾ ਔਰ ਸਿਰਫ ਅਸੀਂ ਦੋ ਡਾਕੂਮੈਂਟਸ ਉਹਦੇ ਦੇਖਨੇ ਆ ਜੇ ਤਾਂ ਕਿਰਾਏ ਤੇ ਜਗ੍ਹਾ ਹੈ ਤਾਂ ਲੀਜ਼ ਡੀਡ ਜੇ ਉਹ ਮਾਲਕ ਹੈ ਤਾਂ ਉਹਦੀ ਮਲਕੀਅਤ ਦਾ ਡਾਕੂਮੈਂਟ ਔਰ ਉਸ ਤੋਂ ਇਲਾਵਾ ਸਿਰਫ ਇੱਕ ਡਾਕੂਮੈਂਟ ਹੋਰ ਚਾਹੀਦਾ ਉਹ ਹੈ ਕਿ ਉਹਦਾ ਪ੍ਰੂਫ ਕੋਈ ਵੀ ਚਾਹੇ ਪ੍ਰੇਫਰੇਬਲੀ ਆਧਾਰ ਕਾਰਡ ਜੇ ਆਧਾਰ ਕਾਰਡ ਕਿਸੇ وجہ ਨਾਲ ਉਹਦਾ ਗੁੰਮ ਗਿਆ ਜਾਂ ਉਹਦੇ ਕੋਲ ਕਾਪੀ ਨਹੀਂ ਹੈਗੀ ਤਾਂ ਤਿੰਨ ਚਾਰ ਆਪਸ਼ਨਾਂ ਅਸੀਂ ਹੋਰ ਕਰਦੇ ਹਾਂ ਡਰਾਈਵਿੰਗ ਲਾਇਸੈਂਸ ਵੋਟਰ ਆਈਡੀ ਜਿਹਦੇ 'ਚ ਐਡਰੈਸ ਹੋਵੇ ਜਾਂ ਪਾਸਪੋਰਟ ਦੀ ਕਾਪੀ ਬਟ ਫਰਸਟ ਪ੍ਰੈਫਰੈਂਸ ਵੁੱਡ ਬੀ ਆਧਾਰ ਕਾਰਡ ਔਰ ਉਹ ਜੇ ਕਾਰਪੋਰੇਸ਼ਨ ਚ ਸਾਨੂੰ ਕਾਰਪੋਰੇਸ਼ਨ ਦਾ ਐਨਓਸੀ ਦੀ ਲੋੜ ਨਹੀਂ ਜੇ ਪੂਡਾ ਚਾਹ ਗਲਾਡਾ ਗਮਾਡਾ ਅੰਮ੍ਰਿਤਸਰ ਡਿਵੈਲਪਮੈਂਟ ਕੋਈ ਵੀ ਡਿਵੈਲਪਮੈਂਟ ਅਥਾਰਟੀ ਹੈ ਸਾਨੂੰ ਕੋਈ ਵੀ ਐਨਓਸੀ ਦੀ ਲੋੜ ਨਹੀਂ ਹੈਗੀ ਇਹਦੇ ਨਾਲ ਲੋਕਾਂ ਦਾ ਬੈਨੀਫਿਟ ਹੋਏਗਾ ਔਰ ਬਿਜਲੀ ਬੋਰਡ ਦਾ ਵੀ ਬੈਨੀਫਿਟ ਹੋਏਗਾ ਲੋਕਾਂ ਦਾ ਇੱਕ ਬੈਨੀਫਿਟ ਇਹ ਹੋਏਗਾ ਕਿ ਫਾਲਟ ਘੱਟ ਪੈਣਗੇ ਅੱਜ ਦੀ ਡੇਟ 'ਚ ਕੀ ਹੁੰਦਾ ਹੈ ਕਿ ਸਾਡੇ ਕੋਲ ਐਕਚੁਅਲ ਇਨਫਰਮੇਸ਼ਨ ਹੀ ਨਹੀਂ ਹੁੰਦੀ ਕੋਈ ਨਾਲ ਦੇ ਦੇ ਮੀਟਰ ਤੋਂ ਕਾਰ ਖਿੱਚ ਲੈਂਦਾ ਸਾਡੀ ਕਿਤਾਬਾ ਵਿੱਚ ਦਿਖਾ ਰਿਹਾ ਉਹਦੇ ਕੋਲ 20 ਕਿਲੋਵੈਟ ਕਨੈਕਸ਼ਨ ਲੱਗਿਆ ਅਸੀਂ 20 ਕਿਲੋਵੈਟ ਦੇ ਹਿਸਾਬ ਨਾਲ ਟਰਾਂਸਫਾਰਮਰ ਲਗਾਤਾ ਤਿੰਨ ਤਾਰਾਂ ਉਹਦੇ ਚੋਂ 20-20 ਦੀਆਂ ਹੋਰ ਚੱਲ ਨਹੀਂਆਂ ਕਿਉਂਕਿ ਬਾਕੀਆਂ ਨੂੰ ਹਲੇ ਕਨੈਕਸ਼ਨ ਨਹੀਂ ਹੋਇਆ ਰਿਲੀਜ਼ ਐਕਚੁਅਲੀ 80 ਕਿਲੋਵੈਟ ਚੱਲ ਰਿਹਾ ਅਸੀਂ ਟਰਾਂਸਫਾਰਮਰ ਦੀ ਪਲੈਨਿੰਗ ਕਿੱਦਾਂ ਕਰਾਂਗੇ ਆਊਟੇਜਸ ਘਟਣਗੀਆਂ ਪੀਐਸਪੀਸੀਐਲ ਦੀ ਵੀ ਇਨਕਮ ਵਿੱਚ ਫਰਕ ਪੈਣਾ ਚਾਹੀਦਾ ਕਿਉਂਕਿ ਉਹਦਾ ਇੱਕ ਰੀਜ਼ਨ ਹੈ ਕਿ ਜਦੋਂ ਕਿਸੇ ਨੂੰ ਕਨੈਕਸ਼ਨ ਨਹੀਂ ਮਿਲਦਾ ਉਹ ਫਿਰ ਕੁੰਡੀਆਂ ਵੀ ਲਾਂਦੇ ਇਹ ਸੰਤਾ ਬਿਜਲੀ ਚਾਹੀਦੀ ਜੀ ਔਰ ਉਹਦੇ ਨਾਲ ਕੀ ਹੁੰਦਾ ਲੋਕਾਂ ਦਾ ਇੰਨਾ ਨੁਕਸਾਨ ਹੁੰਦਾ ਕਿਸੇ ਨੇ 6 ਮਹੀਨੇ ਕੁੰਡੀ ਲਾਈ ਰੱਖੀ ਕਿਸੇ ਨੇ ਸਾਲ ਲਾਈ ਰੱਖੀ ਕਿਸੇ ਨੇ 2 ਸਾਲ ਉਹਦੀ ਪੈਨਲਟੀ ਇੰਨੀ ਬਣ ਜਾਂਦੀ ਮੈਂ 25 25 ਗੱਜ ਦੇ ਮਕਾਨਾਂ ਤੇ 1.5 1.5 2-2 ਲੱਖ ਰੁਪਈਆ ਪੈਨਲਟੀ ਲੱਗਦੇ ਦੇਖੇ ਜਿਹਦੀ ਫਿਰ ਅੱਗੇ ਦਲੀਲ ਅਪੀਲ ਨਹੀਂ ਹੁੰਦੀ ਜੇ ਅਪੀਲ ਤੁਸੀਂ ਕਰਨੀ ਵੀ ਹੈ ਪਹਿਲੀ ਗੱਲ ਤਾਂ ਉਹਦੀ ਸੁਨਵਾਈ ਨਹੀਂ ਹੋਣੀ ਜੇ ਸੁਨਵਾਈ ਹੋਣੀ 50% ਤੁਹਾਨੂੰ ਪੈਸੇ ਜਮ੍ਹਾਂ ਕਰਾਣੇ ਪੈਣੇ ਹਨ। ਔਰ ਦੂਜੀ ਗੱਲ ਇਹ ਹੈ ਸਾਡੀ ਪਲੈਨਿੰਗ ਬੈਟਰ ਹੋ ਜਾਏਗੀ ਔਰ ਕੰਪਲੇਂਟਸ ਵੀ ਘਟਣਗੀਆਂ ਐਸ ਫਾਰ ਐਸ ਇਲੈਕਟ੍ਰਿਸਿਟੀ ਇਸ ਕਨਸਰਨਡ। ਇਹ ਜਿਹੜਾ ਆਰਡਰ ਹੈ ਰਿਗਾਰਡਿੰਗ ਐਨਓਸੀ ਇਸ ਇਹ ਇਮੀਡੀਏਟਲੀ ਲਾਗੂ ਹੋ ਰਿਹਾ ਵਿਦ ਇਮੀਡੀਏਟ ਇਫੈਕਟ। ਇਹ ਕੋਈ ਕਿਸੇ ਦਾ ਕੁਐਸਚਨ ਆ ਪੁੱਛੋ ਮંત્રી ਜੀ ਇਸ ਤੇ ਵੀ ਚਾਹੁੰਦਾ ਕਿ ਕਈ ਵਾਰ ਇਲੈਗਲ ਪਲੋਟਸ ਹੁੰਦੇ ਨੇ ਇਲੈਗਲ ਸੁਸਾਇਟੀਆ ਬਣਦੀਆਂ ਨੇ ਉਹਨਾਂ ਦੇ ਵਿੱਚ ਜਿਹੜੇ ਕਨੈਕਸ਼ਨ ਨੇ ਉਸ ਲਈ ਵੀ ਲਾਗੂ ਹਰ ਲਈ ਗੱਲ ਸੁਨੋ ਇਲੈਗਲ ਜਾਂ ਕਾਰਪੋਰੇਸ਼ਨ ਦੀ ਹੱਦੇ ਚ ਬਣੀ ਆ ਜਾਂ ਗਲਾਡਾ ਦੀ ਪੂੜਾ ਦੀ ਜਿੱਥੇ ਵੀ ਬਣੀ ਆ ਇਹ ਉਹਨਾਂ ਦੀ ਰਿਸਪਾਂਸਿਬਿਲਟੀ ਆ ਉਹਨਾਂ ਨੇ ਜੋ ਐਕਸ਼ਨ ਲੈਣਾ ਲੈਣ ਜੇ ਸਾਨੂੰ ਕੋਈ ਡਿਪਾਰਟਮੈਂਟ ਕਹੇਗਾ ਔਰ ਐਕਟ ਅਚ ਅਸੀਂ ਉਹਦਾ ਕਹਿਣਾ ਮੰਨਣਾ ਬਾਤ ਅਸੀਂ ਕੱਟ ਦਾਂਗੇ ਪਰ ਅਸੀਂ ਕਨੈਕਸ਼ਨ ਦੇਣ ਲੱਗੇ ਆ ਕੋਈ ਐਨਓਸੀ ਦੀ ਰਿਕੁਆਇਰਮੈਂਟ ਵੀ ਬਹੁਤ ਰੈਜ਼ੀਡੈਂਟ